ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨਾ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮੰਮੀ ਆਪਣੇ ਸੁੱਕ ਪਾਈ ਜਾਂਦੀ।
ਪੋਹ ਦੇ ਮਹੀਨੇ ਸੰਗਰਾਂਦ ਆ ਗਈ, ਸਾਹਿਬਜ਼ਾਦਿਆਂ ਦੇ ਦਿਨ ਆ ਗਏ ਆ।
ਹਾਂ, ਤੇ ਮੰਮੀ ਦਾ ਕਹਿੰਦੇ ਆ ਜੀ ਅੱਜ ਹੈਗੀ ਆ ਪੋਹ ਮਹੀਨੇ ਦੀ ਸੰਗਰਾਂਦ ਤੇ ਸਾਹਿਬਜ਼ਾਦਿਆਂ ਦੇ ਕਹਿੰਦੇ ਦਿਨ ਆ ਗਏ ਹਨਾ। ਤੇ ਸ਼੍ਰੀ ਗੁਰੂ ਗੋਬਿੰਦ ਮਹਾਰਾਜ ਜੀ ਨੇ ਹਨਾ ਸਾਰਾ ਪਰਿਵਾਰ ਜਿਹੜਾ ਕਿ ਪੋਹ ਮਹੀਨੇ ਦੇ ਵਿੱਚ ਆਪਣੇ ਲਈ ਵਾਰਿਆ ਹਨਾ, ਸਰਬੰਸ ਵਾਰਿਆ ਸਾਰਾ, ਤੇ ਉਹਨਾਂ ਦਾ ਦੇਣ ਜਿਹੜਾ ਕਿ ਆਪਾਂ ਕਦੇ ਵੀ ਨਹੀਂ ਦੇ ਸਕਦੇ। ਤਾਂ ਇਹ ਪੋਹ ਮਹੀਨਾ ਜਿਹੜਾ ਯਾਦ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਿਆਂ ਤੋਂ ਦੇ ਨਾਂ ਨਾਲ ਯਾਦ ਕਰਿਆ ਜਾਂਦਾ ਹਨਾ। ਜਦੋਂ ਪੋਹ ਮਹੀਨਾ ਚੜ੍ਹ ਜਾਂਦਾ ਤਾਂ ਉਹਨਾਂ ਦੇ ਇਹ ਸਾਰਾ ਪੋਹ ਮਹੀਨਾ ਹਨਾ ਉਹਨਾਂ ਦੇ ਪਰਿਵਾਰ ਨੂੰ ਸਮਰਪਿਤ ਹੁੰਦਾ ਗਾ ਕਿ ਇਹ ਨਾ ਤਾਂ ਇਸ ਪੋਹ ਮਹੀਨੇ 'ਚ ਕਿਸੇ ਦੇ ਵਿਆਹ ਸ਼ਾਦੀ ਹੁੰਦਾ, ਕੋਈ ਖੁਸ਼ੀ ਦਾ ਪ੍ਰੋਗਰਾਮ ਨਹੀਂ ਹੁੰਦਾ ਹਨਾ, ਨਾ ਹੀ ਕੋਈ ਆਪਦੇ ਘਰੇ ਜਿਵੇਂ ਹੁਣ ਸਿਆਲ ਸਰਦੀ ਦਾ ਮਹੀਨਾ ਚੱਲ ਰਿਹਾ ਹਨਾ, ਅਗਲਾ ਕੋਈ ਜਿਵੇਂ ਆਪਾਂ ਵੀ ਜਿਵੇਂ ਪੰਜੀਰੀ ਰਲਾਈ ਆ, ਕੁਛ ਵੀ ਰਲਾਉਣੇ ਆ ਹਨਾ, ਕੋਈ ਵੀ ਪੋਹ ਦੇ ਮਹੀਨੇ ਕੀ ਕੜਾਹੀ ਨਹੀਂ ਚੜਾਉਂਦਾ ਆਪਦੇ ਘਰੇ, ਕਿਉਂਕਿ ਇਹ ਪੋਹ ਮਹੀਨਾ ਹੁੰਦਾ ਜਿਹੜਾ ਇਹ ਕੀ ਸ਼ਹੀਦੀ ਦਿਹਾੜਾ ਭਰਿਆ ਹੁੰਦਾ ਹਨਾ, ਸਾਰਾ ਭਰਨੇ ਵਾਰਿਆ। ਤਾਂ ਕੋਈ ਵੀ ਖੁਸ਼ੀ ਦਾ ਜਿਹੜਾ ਦਿਨ ਹੁੰਦਾ ਜਿਹੜਾ ਕੋਈ ਨਹੀਂ ਮਨਾਉਂਦਾ ਪੋਹ ਦੇ ਮਹੀਨੇ ਹਨਾ। ਇਹ ਯਾਦ ਪੋਹ ਦਾ ਮਹੀਨਾ ਯਾਦ ਹੀ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਸ਼ਹਾਦਤਾਂ ਦੇ ਨਾਲ ਕੀਤਾ ਜਾਂਦਾ ਗਾ। ਤੇ ਬਾਕੀ ਜੀ ਆਪਾਂ ਕਰੀ ਜਾਂਦੇ ਸੀ ਸ਼ਾਮ ਦੇ ਕੰਮ ਧੰਦੇ ਜੀ। ਇੰਨੀ ਜ਼ਿਆਦਾ ਧੁੰਦ ਸੀ ਅੱਜ, ਇੰਨੀ ਜ਼ਿਆਦਾ ਧੁੰਦ। ਕੱਲ੍ਹ 11:30 ਵਜੇ ਸੂਰਜ ਦਿਖਾਉਣ ਲੱਗ ਗਿਆ ਸੀ ਰੱਬ, ਪਰ ਅੱਜ ਨਹੀਂ, ਅੱਜ ਸਹੀ 12, 12:15 ਵਜੇ ਜਾ ਕੇ ਧੁੱਪ ਕੱਢੀ ਹੈ। ਤੇ ਅੱਜ ਪਰ ਧੁੱਪ ਵੀ ਬਹੁਤ ਜ਼ਿਆਦਾ ਸੀ, ਪੂਰੀ ਤਗੜੀ ਧੁੱਪ ਸੀ।
ਵਧੀਆ ਕੜਾਕੇ ਦੀ।
ਕੱਲ੍ਹ ਇੰਨੀ ਨਹੀਂ ਸੀ, ਮੱਧਮ ਜੀ ਸੀ, ਅੱਜ ਪੂਰੀ ਧੁੱਪ ਸੀ।
ਮੈਂ ਤਾਂ ਲੀੜੇ ਸੁੱਕ ਗਏ ਅੱਜ।
ਤੇ ਸਾਰੇ ਲੀੜੇ ਸੁੱਕ ਗਏ। ਅੱਗੇ ਮੰਮੀ ਆਖੀ ਜਾਂਦੀ ਸੀ, ਕਹਿੰਦੀ ਆਪਣੀ ਮਸ਼ੀਨ ਲੋਡ ਕਰਾ ਲਈਏ। ਮੰਮੀ ਦੀ ਸੁਣ ਲਈ ਅੱਜ ਮੰਮੀ ਤੇਰੀ
ਹੋਰ ਰੱਬ ਨੇ ਆ ਕੇ ਬਿਲਕੀ ਜਾਂਦੀ।
ਬਿਲਕੀ ਜਾਂਦੀ ਹੈ। ਤੇ ਸਾਰੇ ਕੱਪੜੇ ਸੁਕਾ ਤੇ ਅੱਜ ਸਾਰੇ ਸੁੱਕ ਗਏ, ਜਿਹੜੇ ਸ਼ਾਲ ਕੋਟੀਆਂ ਮੋਟੇ ਸੀ ਸਾਰੇ ਅਸੀਂ ਉਹ ਸ਼ੌਰਾਂ ਤੇ ਪਾਤੀਆਂ, ਜਰਾਬਾਂ ਜਰੂਬਾਂ ਵੀ ਸ਼ੌਰਾਂ ਤੇ ਪਾਤੀਆਂ। ਤੇ ਮੈਂ ਭਾਂਡੇ ਭੁੰਡੇ ਚੱਕਿਆ ਜੀ, ਰਿੜਕਣੀ ਰੁੜਕੀ ਮਾਂਜ, ਬਸ ਹੁਣ ਧਰਦੀ ਹਾਂ ਮੈਂ ਮਿਸਤਰੀ ਦੀ 4 ਵਜੇ ਵਾਲੀ ਚਾਹ, 4, 4:15 ਧਰਦੀ ਹੁੰਦੀ ਹਾਂ। ਤੇ ਬਾਕੀ ਜੀ ਅੱਜ ਜਿਹੜੀ ਕਿ ਆਪਾਂ ਉਹ ਵੀਡੀਓ ਬਣਾਈ ਹੈ ਹਨਾ, ਤੁਸੀਂ ਆਖਦੇ ਹੋਵੋਗੇ ਉਹੀ ਵੀਡੀਓ ਦੇ ਗੀਤ ਗਾਈ ਜਾਂਦੇ, ਜਿਹੜੀ ਆਪਾਂ ਤੁਹਾਡੇ ਨਾਲ ਜਿਹੜੀ ਦਵਾਈ ਜ਼ੁਕਾਮ ਵਾਲੀ ਸੀਗੀ ਉਹ ਸ਼ੇਅਰ ਕਰਨੀ ਸੀ, ਉਹਦੀ ਆਪਾਂ ਅੱਜ ਵੀਡੀਓ ਬਣਾਈ ਆ। ਕੱਲ੍ਹ ਨੂੰ ਤੁਹਾਡੇ ਕੋਲੇ 9 ਵਜੇ ਉਹ ਵੀਡੀਓ ਆ ਜੂਗੀ। ਪਲੀਜ਼ ਸਾਰੇ ਭੈਣ ਭਰਾ ਜਾ ਕੇ ਆਪਣੇ YouTube channel 'ਤੇ ਚੈੱਕ ਕਰ ਲਿਓ ਵੀਡੀਓ। ਤੇ ਉਹ ਪਾਏ ਪਏ ਆ ਜੀ ਕੱਪੜੇ ਆਪਣੇ, ਤੇ ਸੁੱਕੀ ਜਾਂਦੇ ਆ ਹਜੇ। ਤੇ ਜਮਾਂ ਜਦੋਂ ਐਂ ਹੋ ਗਿਆ ਸੂਰਜ ਢਾਲੇ ਪੈ ਗਿਆ, ਫਿਰ ਉਹ ਲਾ ਕੇ ਲਿਆਵਾਂਗੇ, ਵਧੀਆ ਰੋਡ ਬਣ ਜਾਂਦੇ ਆ, ਕਿਉਂਕਿ ਵਧੀਆ ਉੱਤੇ ਥੱਲੇ ਸੇਕ ਪੈਂਦਾ ਗਾ ਸ਼ੌਰਾਂ 'ਤੇ, ਉਹ ਛੇਤੀ ਕੋਟੀਆਂ ਕੋਟੀਆਂ ਮਿੰਟੋ ਮਿੰਟੀ ਸੁੱਕ ਜਾਂਦੀਆਂ। ਤੇ ਡੈਡੀ ਵਰਗੇ ਤੇ ਜਸ਼ਨ ਲਈ ਜਾਂਦਾ ਡਲੇ। ਜਸ਼ਨਦੀਪ, ਪੇਪਰ ਕਿਵੇਂ ਹੋਇਆ?
ਇੱਟਾਂ ਡਲੇ ਲਾਉਣੇ ਡੈਡੀ?
ਬਸ ਬਹੁਤ ਹੈ, ਬਸ।
ਮੋਰੇ ਜਿਹੇ ਡਲੇ ਸੁੱਟਦੇ ਜਿਹੜਾ ਵਿਚਾਲੇ।
ਹਾਂ ਹਾਂ, ਉਹਦੇ 'ਚ ਡਲੇ ਛੱਡ ਦਿਓ।
ਮੈਂ ਚੁਕਾਉਂਗਾ।
ਆਈ ਚੱਕ ਕੇ ਹੋਰ ਲੱਗ ਜਾਣਾ ਮੇਰੀ। ਲਓ ਜੀ, ਚਾਹ ਆਪਾਂ ਕਰਤੀ। ਆਪਣੀ ਗੋਭੀ ਗਾਂਹ ਤੋਂ ਲੈ ਕੇ ਆਏ, ਦੇਖੋ ਘਰ ਦੀ, ਕੱਲ ਨੂੰ ਬਣਾਵਾਂਗੇ। ਅੱਜ ਤਾਂ ਪਈ ਆ ਆਲੂ ਮਟਰ। ਚਾਹ ਆਪਾਂ ਕਰਕੇ ਬਾਟੀਆਂ 'ਚ ਪਾਤੀ, ਡੱਬਾ ਧਰ ਦਈਏ ਇੱਧਰ। ਤੁਹਾਨੂੰ ਆਪਾਂ ਚੁੱਲ੍ਹਾ ਦਿਖਾਈਏ ਆਪਣਾ। ਇੱਥੇ ਫਰਸ਼ ਲਾਤੀ, ਇਸ ਤਰ੍ਹਾਂ ਘੋਲੀਆ ਪਾਤਾ। ਤੇ ਇੱਧਰ ਆਪਣੀ ਸੈਲਫ, ਸੈਲਫ ਦੇ ਨੀਚੇ ਕੁਛ ਵੀ ਸਮਾਨ ਰੱਖਣਾ। ਉਹ ਆਪਣਾ ਚੁੱਲ੍ਹਾ ਇਸ ਤਰ੍ਹਾਂ ਦੇਹਲੀ ਜਿਹੀ ਬਣਾਤੀ ਚੁੱਲ੍ਹੇ ਦੀ। ਦੇਖੋ ਜੀ, ਕਿੱਡਾ ਸੋਹਣਾ ਲੱਗਦਾ ਨਾ ਹੁਣ। ਤੇ ਤਾਂ ਆਪਾਂ ਜ਼ਿਆਦਾ ਉਹ ਨਹੀਂ ਕਰਾਇਆ ਹਜੇ, ਅਗਲੇ ਅਗਲੇ ਸਾਲ ਦੇਖਾਂਗੇ, ਉਦੋਂ ਦੇਖਾਂਗੇ ਜੇ ਪਲਸਤਰ ਕਰਾਉਣਾ ਹੋਇਆ ਤਾਂ ਕਰਾ ਲਾਂਗੇ। ਤੇ ਇੱਧਰ ਆਪਣਾ ਬਸ ਜਿੰਨਾ ਕੁ ਜ਼ਿਆਦਾ ਸੀਮੈਂਟ ਜਿਹਾ ਲਿਆ ਸੀ, ਉੱਥੋਂ ਉੱਥੋਂ ਸੀਮੈਂਟ ਲਵਾਤਾ। ਦੇਖੋ ਚੁੱਲ੍ਹਾ ਚੈੱਕ ਕਰੋ, ਬਣ ਗਿਆ ਨਾ ਘੈਂਟ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਹੁਣ ਇੱਥੇ ਪੂਰਾ ਬੋਝ ਬਚਾ ਕੇ ਪੀੜ੍ਹੀਆਂ ਪੂੜੀਆਂ ਜਿਹੀਆਂ ਦੇਖ ਕੇ ਰੱਖਿਆ ਕਰਾਂਗੇ ਵੀ ਸੀਮੈਂਟ ਨਾ ਪੱਟਿਆ ਜਾਵੇ, ਕਿਉਂਕਿ ਜਦੋਂ ਕੇਰਾਂ ਵਾਢਾ ਟਿਕ ਗਿਆ ਫਿਰ ਬਸ ਫਿਰ ਪੱਟਿਆ ਹੀ ਜਾਂਦਾ ਹੈਗਾ ਜੀ, ਫਿਰ ਤੁਰਿਆ ਆਉਂਦਾ। ਹਜੇ ਸੈਲਫ ਦੇ ਉੱਤੇ ਆਪਣੇ ਪੱਥਰ ਆਊਗਾ ਚਿੱਟਾ, ਉਹ ਟਾਈਲਾਂ ਵਾਲੇ ਆਉਣਗੇ ਜਿੱਦੇ ਉਹ ਲਾ ਕੇ ਜਾਣਗੇ। ਇੱਧਰ ਆਪਣੀ ਬਣੀ ਜਾਂਦੀ ਹੈਗੀ ਪੌੜੀ। ਚਾਹ ਪਾਈ ਪਈ ਆਪਣੀ ਬਾਟੀਆਂ 'ਚ। ਲਓ ਜੀ, ਪੌੜੀ ਬਣ ਰਹੀ ਹੈ। ਬਸ ਇੱਕ ਇੱਕ ਹੀ ਬਣਾਉਣੀ ਆ ਆਪਾਂ, ਵਾਧੂ ਹੈ।
ਚਾਹ।
ਚਾਹ ਪੀ ਲਓ। ਇੱਕ ਤਾਂ ਉਹ ਪਈ ਹੈ, ਇੱਕ ਕਿੱਥੇ ਧਰਿਆ ਜਸ਼ਨ?
ਬਾਹਰ ਕਿਤੇ ਨਹੀਂ।
ਲਓ ਜੀ, ਆਪਾਂ ਲੱਗ ਗਏ ਹਾਂ ਆਟਾ ਗੁੰਨਣ। ਅੱਜ ਆਪਾਂ, ਤੁਸੀਂ ਵੀ ਆਖੋਗੇ ਸਹਾਰਨ ਫੈਮਿਲੀ ਚੁੱਲ੍ਹਾ ਚੱਕ ਫੈਮਿਲੀ ਬਣ ਗਈ, ਕਦੇ ਕਿਤੇ ਚੁੱਲ੍ਹਾ ਧਰ ਲੈਂਦੇ ਆ, ਕਦੇ ਕਿਤੇ ਧਰ ਲੈਂਦੇ ਹੈ।
ਹੂੰ।
ਅੱਜ ਨਾ ਉਹ ਹੋ ਗਿਆ, ਮੈਂ ਨਾ ਭਾਈ ਡੈਡੀ ਦਾ ਟਾਇਲਾਂ ਲਵਾਉਣ ਲੱਗ ਗਈ ਤੇ ਮੇਰੇ ਨਾ ਇੱਥੇ ਉਂਗਲ ਤੇ ਵੱਜੀ ਟਾਇਲ ਤੇ ਉਂਗਲ ਦੁਖੀ ਆ।
ਮੇਰੀ ਵੀ ਇੱਟਾਂ ਦੇ ਵਿੱਚ ਉਂਗਲ ਆ ਗਈ।
ਦੁਖਦੀ ਤਾਂ ਨਹੀਂ? ਮੇਰੀ ਦੁਖੀ ਜਾਂਦੀ, ਮੇਰੀ ਆਹ ਨਾਲ ਆਹ ਦੁਖੀ ਜਾਂਦੀ ਗੰਢ, ਜ਼ਿਆਦਾ ਨਹੀਂ ਮੁੜਦੀ ਆਏਗੀ। ਤੇ ਆਪਾਂ ਇੱਥੇ ਧਰ ਲਈਏ ਦੁੱਧ ਗਰਮ, ਇੱਥੇ ਹੀ ਰੋਟੀ ਪਕਾਵਾਂਗੇ, ਤੜਕੇ ਵੀ ਇੱਥੇ ਹੀ ਪਕਾਵਾਂਗੇ। ਤੇ 2-3 ਦਿਨਾਂ 'ਚ ਆਪਣਾ ਜੌਂਦਰਾ ਕਿ ਜਿਹੜਾ ਕਿ ਬਿਲਕੁਲ ਸੁੱਕ ਜੂਗਾ। ਤੇ ਕੇਰਾਂ ਮਿਸਤਰੀ ਅੰਕਲ ਨੂੰ ਦੇਤੀ ਛੁੱਟੀ, ਤੇ ਹੁਣ ਬਸ ਟਾਈਲਾਂ ਵਾਲਿਆਂ ਦਾ ਕੰਮ ਰਹਿ ਗਿਆ। ਮਿਸਤਰੀ ਅੰਕਲ ਨੇ ਫੋਨ ਕਰਿਆ ਸੀ, ਉਹ ਕਹਿੰਦਾ ਸਵੇਰੇ ਨਹੀਂ ਆਉਂਦੇ, ਪਰਸੋਂ ਆਵਾਂਗੇ, ਕਿਉਂਕਿ ਹੁਣ ਮਿਸਤਰੀ ਅੰਕਲ ਦੀ ਜ਼ਿੰਮੇਵਾਰੀ ਆ, ਉਹਨਾਂ ਦੇ ਬੰਦੇ ਆ ਤੇ ਉਹ ਆਪਾਂ ਤਾਂ ਉਹਨਾਂ ਨੂੰ ਫੋਨ ਕਰਨਾ, ਮਿਸਤਰੀ ਅੰਕਲ ਨੂੰ ਆਪੇ ਭੇਜ ਦੇਣਗੇ, ਕਦੋਂ ਮਰਜ਼ੀ ਭੇਜ ਦੇਣ। ਪਰ ਮਰਜ਼ੀ ਤਾਂ ਨਹੀਂ ਇਹ ਤੋਂ ਬਾਅਦ ਜ਼ਿਆਦਾ, ਜਿਵੇਂ ਅੱਜ ਧੁੰਦ ਸੀਗੀ, ਅੱਜ 12 12:30 ਵਜੇ ਧੁੰਦ ਚੱਕੀ ਹੈ, ਤੇ ਵੀ ਚਲੋ ਆ ਜਾਣ ਜੀ, ਕੰਮ ਨਿਬੜ ਜੇ ਹਨਾ। ਉਹ ਜਿਹੜੇ ਦੂਜਾ ਬਾਥਰੂਮ ਵਾਲਾ ਆਪਣਾ ਕੰਮ ਜਮਾਂ ਰਿਸਕੀ ਹੈ ਕੰਮ, ਉਹ ਇੱਧਰੋਂ ਕੰਪਲੀਟ ਹੋਵੇ ਤਾਂ ਟੈਂਕੀ ਟੂੰਕੀ ਧਰੀ।
ਹੈ ਟੂਟੀਆਂ
ਟੂਟੀਆਂ ਦਾ ਪੁੱਤ 5 ਮਿੰਟਾਂ 'ਚ ਲਾ ਜਾਣਗੇ, ਉਹਨਾਂ ਤੇ ਟਾਈਮ ਲੱਗਦਾ ਬਸ।
ਆਪਣੇ ਲਿਆ ਕੇ ਰੱਖਣੀਆਂ ਪੈਣੀਆਂ।
ਉਹ ਤਾਂ ਲੈ ਆਵਾਂਗੇ ਟੂਟੀਆਂ ਤਾਂ, ਹੋਰ ਕਹੇ ਜਿਵੇਂ ਮਰਜ਼ੀ ਲੈ ਲਾ ਆਪਣੀ ਟੂਟੀਆਂ।
ਆਪਣੇ ਸ਼ੈਂਕ ਵੀ ਮਿਲ ਜੂ ਆਪਣੇ।
ਸ਼ੈਂਕ ਮਿਲਦੇ ਆ ਇੱਥੋਂ, ਇੱਥੋਂ 900 ਤੋਂ ਸਟਾਰਟ ਆ। ਲਓ ਜੀ, ਬਸ ਆਟਾ ਉਟਾ ਗੁੰਨ ਕੇ ਲਾ ਲਾਂਗੇ ਰੋਟੀਆਂ, ਦੁੱਧ ਹੋ ਜੂਗਾ ਗਰਮ ਇੰਨੇ ਆਟਾ ਗੁੰਨਦੇ ਗੁੰਨਦੇ। ਆਹ ਚੁੱਲ੍ਹੇ 'ਤੇ ਤਾਂ ਛਟੀ ਬਾਲਣ ਬਹੁਤ ਘੱਟ ਮੱਚਦਾ, ਸੇਕ ਵੱਧ ਲੱਗਦਾ, ਲੱਕੜਾਂ ਘੱਟ ਮੱਚਦੀਆਂ, ਕਿਉਂਕਿ ਨਿੱਕਾ ਚੁੱਲ੍ਹਾ ਇਹ ਬਿਲਕੁਲ। ਦੂਜਾ ਚੁੱਲ੍ਹਾ ਆਪਾਂ ਚੰਗੀ ਤਰ੍ਹਾਂ ਫਿੱਟ ਕਰਾਤਾ ਉੱਥੇ ਵਧੀਆ, ਤੇ ਹੁਣ ਆਪਾਂ ਉਹਨੂੰ ਚੱਕਣਾ ਨਹੀਂ ਕਿਤੋਂ ਵੀ। ਬਸ ਹੁਣ ਆਪਾਂ ਚੌਂਤਰੇ ਦੀ ਬਚਤ ਰੱਖਣੀ ਹੈ। ਜਸ਼ਨੇ ਬੋਝ ਕੇ ਫੱਟੀ ਪੀੜੀ ਧਰਨੀ ਆ ਪੁੱਤ, ਬੋਝ ਕੇ ਧਰਨੀ ਆ, ਠੀਕ ਆ? ਹੈਂ ਬੋਲ।
ਹੂੰ।
ਹਾਂ, ਕੋਈ ਵੀ ਚੀਜ਼ ਜੇ ਸਿੱਟਣੀ ਆ, ਕਰਦ ਵਗੈਰਾ ਵੀ ਸਿੱਟਣੀ ਆ ਨਾ, ਉਹ ਵੀ ਆਰਾਮ ਨਾਲ ਧਰਨੀ ਆ, ਕੁਛ ਨਹੀਂ ਚਲਾ ਕੇ ਕੁਛ ਨਹੀਂ ਮਾਰਨਾ, ਕਿਉਂਕਿ ਇੱਕ ਵਾਰੀ ਚੱਲ ਪਿਆ ਨਾ ਚੌਂਤਰਾ, ਫਿਰ ਸਾਰਾ ਪੁੱਤ ਫਿਰ ਉੱਥੋਂ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਵਧੀ ਜਾਂਦਾ। ਬਸ ਜੀ ਨਾਲ ਦੀ ਨਾਲ ਦੁੱਧ ਪਾ ਦੂੰ ਰੜਕਣੀ ਦੇ ਵਿੱਚ। ਫਿਰ ਹੁਣ ਤਾਂ ਬਸ ਜਦੋਂ ਰੜਕਣੀ 'ਚ ਪਾ ਦਿੰਦੇ ਹਾਂ, ਨਾਲ ਦੀ ਨਾਲ ਹੀ ਸਾਂਭ ਦਿੰਦੇ ਹਾਂ, ਕਿਉਂਕਿ ਠੰਡ ਹੋ ਗਈ। ਹੁਣ ਤਾਂ ਮੈਂ ਦੋ ਕੰਬਲਾਂ 'ਚ ਵਲੇਟਣ ਲੱਗ ਗਈ, ਦੋ ਕੰਬਲਾਂ 'ਚ ਵਲੇਟ ਦਿੰਦੇ ਹਾਂ। ਬਲਾਈ ਸੋਹਣੀ ਦਹੀਂ ਜੰਮਦੀ ਆ, ਨਾ ਕੋਈ ਖੱਟੀ ਹੋਵੇ ਨਾ ਬਾਹਲੀ ਸਵਾਦ। ਲਓ ਜੀ, ਆਪਾਂ ਲੱਗ ਗਏ ਹਾਂ ਰੋਟੀਆਂ, ਬਿਲਕੁਲ ਕੁਛ ਨਹੀਂ ਦੀਂਦਾ। ਮੈਂ ਜਿਸ ਆਪਾਂ ਗਲਤੀ ਕਰੀ, ਉਹ ਬੱਲਬ ਲਾਉਣਾ ਸੀਗਾ ਆਪਾਂ ਫਰਸ਼ ਲਾਉਣ ਤੋਂ ਪਹਿਲਾਂ, ਉਹ ਲਾ ਕੇ ਤੇ ਆਪਾਂ ਇਹ ਭਾਪੇ ਤੋਂ ਇੱਥੇ ਚੜਵਾ ਲੈਂਦੇ।
ਕਿੰਨੇ ਕੁ ਦਿਨ ਚ ਸੁੱਕ ਜੂ ਹੁਣ ਇਹ?
3 ਦਿਨ ਲੱਗਣਗੇ ਹਜੇ। ਨਹੀਂ ਸੁੱਕ ਤਾਂ ਖੈਰ ਤੜਕੇ ਨੂੰ ਜਾਊ, ਜੇ ਆਪਾਂ ਵੀ ਊਂ ਨਹੀਂ ਆਪਾਂ ਵੀ ਜਿਵੇਂ ਗੱਟਾ ਗੁੱਟਾ ਧਰ ਕੇ ਜੇ ਆਪਾਂ ਲਾ ਲਈਏ ਬੋਰੀ ਬੂਰੀ ਤੇ ਪੈਰ ਰੱਖ ਕੇ ਗੱਲ ਕਰ, ਜੇ ਆਪਾਂ ਆਖੀਏ ਵੀ ਰੋਟੀ ਟੁੱਕ ਕਰ ਲਾਂਗੇ, ਉਹ ਨਹੀਂ ਆਪਾਂ ਕਰ ਸਕਦੇ। 3 ਦਿਨ, 3 ਦਿਨਾਂ ਦੋ ਪਾਣੀ ਛਿੜਕਾਂਗੇ ਫਿਰ ਵਧੀਆ ਬਣ। ਜਮਾ ਹੀ ਨਹੀਂ ਦੀਂਦਾ ਜੀ ਕੁਛ ਊਂ ਵੀ।
ਅੱਜ ਪਹਿਲਾ ਦਿਨ ਹੈ।
ਪਹਿਲਾਂ ਹੀ ਅੱਜ ਤਾਂ ਬਣਾਈ ਹਨੇਰਾ ਹਨੇਰਾ ਜਿਹਾ ਲੱਗਦਾ ਵਾ, ਰੋਟੀ ਵੀ ਨਹੀਂ ਢੰਗ ਨਾਲ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਐ ਨਹੀਂ ਪਤਾ ਕਿੱਡੀ ਕੁ ਬਣੀ ਆ ਹਨਾ, ਛੋਟੀ ਬਣੀ ਆ, ਵੱਡੀ ਬਣੀ ਆ, ਚੈੱਕ ਨਹੀਂ ਕਰੀ ਹਜੇ ਆਪਾਂ। ਤੇ ਬਾਕੀ ਜੀ ਸ਼ੇਰੂ ਕੀ ਲੈ ਗਿਆ ਚੱਕ ਕੇ? ਹੋਏ ਚੂਹਾ ਲੈ ਗਿਆ। ਉਹ ਵੇਖ ਕੀ ਸੀ ਉਹਦੇ ਕੋਲੇ।
ਰੋਟੀ ਹੈ।
ਹਜੇ ਉਹਨੇ ਜਿੰਮੀ ਨੇ ਕਦੋਂ ਦੀਆਂ ਖਾ ਲਈਆਂ ਸ਼ੇਰੂ।
ਉਹ ਤੂੜੀ 'ਚ ਬਹਿ ਕੇ ਖਾਊਗਾ।
ਅੱਛਾ, ਉੱਥੇ ਲੈ ਕੇ ਜਾਂਦਾ ਹੁੰਦਾ ਬੈੱਡ ਤੇ।
ਹੂੰ।
ਤੇ
ਚੂਹਾ ਇੱਥੇ ਕਿੱਥੇ ਮਰਿਆ ਪਿਆ ਸੀ?
ਮੈਂ ਤਾਂ ਮੈਨੂੰ ਲੱਗਿਆ, ਮੈਂ ਤਾਂ ਐ ਮੈਂ ਸ਼ੇਰ ਜਿੰਮੀ ਨੇ ਤਾਂ ਕਦੋਂ ਦੀਆਂ ਖਾਧੀਆਂ, ਸ਼ੇਰੂ ਨੇ ਖਾਧੀਆਂ ਨੀ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਇੱਥੇ ਐਂਡ। ਮਿਲਦੇ ਹਾਂ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।